ਇਹੀ ਹੈ, ਮੈਂ ਕਹਿੰਦਾ ਵੀ ਸਾਡੇ ਨਾਲ ਬਹੁਤ ਮੁੰਡੇ ਆ ਜਿਹੜੇ ਵਾਕਿਆ ਹੀ ਅੱਜ ਨਾ ਕੰਮ ਵਧੀਆ ਕਰੀ ਜਾਂਦੇ ਘਰੇ, ਤੇ ਨਹੀਂ ਤਾਂ ਉਹਨਾਂ ਦੇ ਨਾਲ ਦੇ ਮੇਰੇ ਹੱਥਾਂ 'ਚ ਹੀ ਮਰੇ ਕਈ ਤਾਂ।
ਅਸਲ ਬਾਈ ਇਹਦਾ ਸੱਚ ਆਇਆ, ਸੱਚੀ ਸੱਚੀ ਗੱਲ ਹੈ ਇਹ।
ਅੱਛਾ, ਆ ਸੱਚ ਤਾਂ ਹੀ ਕਹਿਣਾ ਔਖਾ ਨਾ।
ਇੱਕ ਇੱਕ ਨਾ ਮੈਂ ਹੋਰ ਗੱਲ ਕਹਿਣਾ ਜੀ, ਮੇਰੀ ਕਹਾਣੀ ਤਾਂ ਸਾਰੀ ਸੱਚ ਹੈ ਜੀ। ਕਦੇ ਖੁੱਲੇ ਟਾਈਮ ਆਪਾਂ ਬਹਿ ਕੇ ਕਰਾਂਗੇ ਵੀ ਕਿੱਥੋਂ ਕਿਵੇਂ ਸਟਾਰਟ ਹੋਇਆ। ਪਰ ਜਿਹੜੀ ਅੱਜ ਦੀ ਅੱਜ ਦੀ ਜੇ ਮੈਂ ਗੱਲ ਕਰਾਂ ਤਾਂ ਮੈਨੂੰ ਗਗਨ ਵੀਰਾ ਮਿਲਿਆ ਸੀਗਾ, ਉਹਨੇ ਕਿਹਾ ਸੀ ਵੀ ਆਪਾਂ ਬੰਦੇ ਜੁੜੀਏ ਨਾਲ, ਬੰਦੇ ਜੋੜੀਏ ਤੇ ਆਪਾਂ ਹਟਾਈਏ। ਮੇਰੀ ਮੰਮੀ ਨੂੰ ਵੀ ਮਿਲ ਕੇ ਆਏ ਆ ਉਹ, ਮੈਨੂੰ ਵੀ ਮਿਲ ਕੇ ਗਏ ਨੇ, ਤੇ ਮੈਂ ਕਹਿਣਾ ਚਾਹੂੰਗਾ ਦੋ ਮਿੰਟ ਆ ਕੇ ਉਹ ਵੀ ਸਟੇਜ ਤੇ ਬੋਲਣ।
ਇੱਕ ਨਾ ਕਦੇ ਨੋਟ ਕਰਿਓ, ਜਿਹੜੇ ਮੁੰਡੇ ਇਹੋ ਜਿਹੇ ਆ ਨਾ, ਨੱਬੇ ਪਰਸੈਂਟ ਤੁਹਾਨੂੰ ਦਿਲਾਂ ਦੇ ਬੜੇ ਸਾਫ਼ ਮਿਲਣਗੇ, ਸੱਚੇ ਸੁੱਚੇ ਮਿਲਣਗੇ। ਪਤਾ ਨਹੀਂ ਸ਼ਾਇਦ ਉਹਨਾਂ ਨੂੰ ਮੌਤ ਹੀ ਇਸ ਗੱਲ 'ਚ ਪੈਂਦੀ ਹੈ। ਜਿਹੜਾ ਬੰਦਾ ਤੇਜ਼ ਤਲਾਰ ਹੈ ਨਾ, ਉਹ ਸੱਚੀ ਨਹੀਂ ਇਸ ਅੱਗ 'ਚ ਫਸਦਾ। ਤੇ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਇਨੋਸੈਂਟ ਬੰਦੇ ਹੀ ਆ ਉਹ, ਤਾਂ ਕਰਕੇ ਉਹਨਾਂ ਦਾ ਡਰ ਆ ਵੀ ਭੋਲੇ ਬੰਦੇ ਨੂੰ ਅੱਗ ਜਲਦੀ ਪੈ ਜਾਂਦੀ ਹੈ। ਸਾਡੇ ਜਿੰਨੇ ਵੀ ਨੌਜਵਾਨ ਮੁੰਡੇ ਫਸੇ ਆ ਨਾ, ਤੁਸੀਂ ਉਹਨਾਂ ਦੇ ਕਦੇ ਕੋਲੇ ਬੈਠ ਕੇ ਵੇਖੋਗੇ, ਤੁਹਾਨੂੰ ਤਰਸ ਆਉਣ ਲੱਗ ਜੂ ਵੀ ਯਾਰ ਵਾਕਿਆ ਹੀ ਇਹ ਖੇਡ ਖੇਡ 'ਚ ਹੀ, ਹਵਾ ਹਵਾ 'ਚ ਹੀ ਉਸ ਅੱਗ 'ਚ ਵੜ ਗਏ ਜਿੱਥੋਂ ਨਿਕਲਿਆ ਨਹੀਂ ਜਾਂਦਾ। ਇਹ ਚੰਗੀ ਸੋਚ ਵਾਲੇ ਤੇ ਚੰਗੇ ਦਲੇਰ ਬੰਦੇ ਅੱਜ ਜਿਹੜੇ ਵਾਕਿਆ ਹੀ ਕਦੇ ਨਲੂਏ ਦੇ ਵੰਸ਼ ਬਣਨਾ ਸੀ, ਬਾਬਾ ਦੀਪ ਸਿੰਘ ਦੀ ਵੰਸ਼ ਬਣਨਾ ਸੀ ਨਾ, ਅੱਜ ਧੀਆਂ ਭੈਣਾਂ ਦੀਆਂ ਚੈਨੀਆਂ ਖਿੱਚਣ ਜੋਗੇ ਹੋ ਗਏ। ਕਿਉਂਕਿ ਜਦੋਂ ਉਹਨਾਂ ਨੂੰ ਤੋੜ ਲੱਗਦੀ ਹੈ ਨਾ ਬਾਈ, ਇਹ ਫਿਰ ਆਪਦਾ ਸਿਰ ਕੰਧਾਂ 'ਚ ਮਾਰਨ ਦੇ ਜਾਂਦੇ, ਨਾ ਘਰ ਦਾ ਜੰਗਲਾ ਛੱਡਣ ਤੇ ਨਾ ਤੁਰੀ ਜਾਂਦੀ ਧੀ ਭੈਣ ਦੀ ਵਾਲੀ ਛੱਡਣ। ਇਹ ਆਪ ਕਹਿੰਦੇ ਬੰਦੇ ਜਿਹੜੇ ਕਹਿੰਦੇ ਬਾਈ ਸਾਨੂੰ ਮੌਤ ਚੰਗੀ ਆ ਜਦੋਂ ਤੋੜ ਨਹੀਂ ਝੱਲੀ ਜਾਂਦੀ। ਤਾਂ ਕਰਕੇ ਕਹਿੰਦਾ ਵੀ ਪੰਜ ਹਜ਼ਾਰ ਰੁਪਇਆ ਜੇਬ 'ਚ ਪਾ ਕੇ ਚੱਲਣਾ ਔਖਾ ਹੋ ਜਾਣਾ ਤੁਹਾਨੂੰ ਜੇ ਕਿਤੇ ਇਹੋ ਜਿਹੀ ਅੱਗ 'ਤੇ ਆਪਾਂ ਕੰਟਰੋਲ ਨਾ ਕੀਤਾ, ਤੇ ਇਹ ਵੱਧ ਹੀ ਜਾਣੀ, ਘਟਦੀ ਨਹੀਂ।